ਜੋ ਰੁੰਨਿਆ ਜਾਂਦਾ ਨਹੀਂ, ਮੇਰੀ ਮੰਗੀ ਹੈ ਪੁੱਤਰੀਏ।
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਮਾਂ ਗੇਟ ਖੋਲ, ਮੈਂ ਘਰ ਆ ਰਿਹਾ, ਪਰ ਆਈ ਪੁੱਤ ਦੀ ਲਾਸ਼। Fazilka ਦੇ ਵਿੱਚ ਬਾਈਕ ਸਵਾਰ ਨੌਜਵਾਨ ਨੂੰ ਲੱਕੜਾਂ ਦੇ ਨਾਲ ਭਰੀ ਟਰਾਲੀ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਹ ਮ੍ਰਿਤਕ ਨੌਜਵਾਨ ਆਪਣੇ ਦੋਸਤ ਨੂੰ ਉਸ ਦੇ ਘਰ ਛੱਡ ਕੇ ਵਾਪਸ ਆ ਰਿਹਾ ਸੀ। ਇਹ ਹਾਦਸਾ Fazilka ਦੇ ਸਰਹੱਦੀ ਇਲਾਕੇ ਰੇਸ਼ਮ ਸਿੰਘ ਦੀ ਢਾਣੀ ਨਜ਼ਦੀਕ ਹੋਇਆ ਹੈ। ਇਸ ਹਾਦਸੇ ਦੇ ਵਿੱਚ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਏ ਮੇਰੇ ਪੁੱਤਰ ਦਾ accident ਹੋਇਆ ਏ। ਘਰੋਂ ਸਵੇਰੇ ਦੁਕਾਨ ਤੇ ਗਿਆ, ਆਪਦੀ ਮਹਿਲਾ ਨਹੀਂ ਹੈਗੀ ਹੈ। ਇਹ ਉੱਥੇ ਗਿਆ ਦੁਕਾਨ ਤੇ, ਤੇ ਮੇਰੇ ਪੁੱਤਰ ਨੇ ਕੋਨੀ ਆਦ ਬੇਲੀ ਨੂੰ ਛੱਡਣ ਚੱਲਾ ਸੀ। ਅੱਗੇ ਉਸ ਚੰਗੜਾਂ ਵਾਲੇ ਪਾਸੇ ਕਦੀ ਨਹੀਂ ਗਿਆ। ਆਂਦਾ ਮੈਂ ਛੱਡੀ ਆਂਦਾ, ਛੱਡ ਤੇ ਹਟਾ ਆਂਦਾ, ਤੇ ਮੇਰੇ ਪੁੱਤਰ ਨੂੰ ਟਰਾਲੀ ਵੱਜੀ ਐ। ਉਹ ਮੇਰਾ ਪੁੱਤਰ ਨਹੀਂ ਕਿਧਰੇ ਹੋਰ ਵੀ ਗਿਆ। ਮੇਰੀ ਸੋਨੀ ਦੀ ਪੁੱਤਰੀ ਆਂਦਾ ਮੈਂ ਹੁਣੇ ਆ ਜਾਨਾ, ਬਸ ਥੋੜਾ ਜਿਹਾ ਟਾਈਮ ਹੁਣੇ ਅੱਪੜ ਜਾਸਾਂ। ਡੈਡੀ ਤੁਸੀਂ ਕੁੰਡਾ ਖੋਲ ਦਿਓ, ਗੇਟ ਲਾ ਦੇ, ਹੁਣੇ ਆ ਜਾਣਾ।
ਇਹ ਐਕਸੀਡੈਂਟ ਹੋਇਆ ਜੀ, ਮੁੰਡਾ ਆ ਰਿਹਾ ਸੀ ਚੰਗੜ ਪੈਣੀ ਤੋਂ ਮੁੰਡੇ ਨੂੰ ਛੱਡ ਕੇ, ਤੇ ਟਰੈਲੀ ਇਧਰੋਂ ਜਾ ਰਹੀ ਸੀ ਰਾਮ ਸਿੰਘ ਢਾਣੀ, ਉੱਥੇ ਵਿਚਕਾਰ ਢਾਣੀ ਹੈਗੀ ਰੇਸ਼ਮ ਸਿੰਘ ਦੀ, ਉਹ ਢਾਣੀ ਦੇ ਬਰਾਬਰ ਹੀ ਆ ਕੇ ਤੇ ਸਾਈਡ ਡਾਲੇ ਦੀ ਵੱਜ ਗਈ ਮੋਟਰਸਾਈਕਲ ਮੁੰਡੇ ਨੂੰ, ਡਿੱਗ ਗਿਆ ਤੇ ਸੱਟ ਵੱਜੀ, ਡੈਥ ਹੋ ਗਈ। ਇੱਥੇ ਰਾਤੀ ਲਿਆਂਦਾ ਦਸ ਸਾਢੇ ਦਸ ਹੋ ਸਾਢੇ ਨੌ ਕੁ ਵਜੇ ਉੱਥੇ ਐਕਸੀਡੈਂਟ ਵੱਜਾ। ਗਲਤੀ ਤਾਂ ਜੀ ਹੁਣ ਇਹ ਬਣਦੀ ਏ ਵੀ ਸਾਈਡ ਤਾਂ ਟਰਾਲੀ ਦੀ ਵੱਜੀ ਏ, ਰਸਤਾ ਇੱਧਰਲੇ ਪਾਸੇ ਜਿੱਧਰੋਂ ਮੋਟਰਸਾਈਕਲ ਆਉਣਾ ਸੀ ਸੱਜੇ ਆ ਰਿਹਾ ਸੀ ਖੱਬੇ, ਤੇ ਉਸ ਪਾਸੇ ਜ਼ਿਆਦਾ ਟੋਇਆ ਸੀ, ਤੇ ਗਲਤੀ ਤਾਂ ਟਰਾਲੀ ਦੀ ਵੀ ਬਣਦੀ ਏ ਵੀ ਸਾਈਡ ਪੂਰੀ ਨਹੀਂ ਮਿਲੀ ਤਾਂ ਵੱਜੀ, ਜੇ ਪੂਰੀ ਉਹਨੂੰ ਅੱਗੋਂ ਰਾਹ ਮਿਲਦੀ ਤਾਂ ਨਾ ਵੱਜਦੀ।
ਐਕਸੀਡੈਂਟ ਕੀ ਹੁਣ ਐਕਸੀਡੈਂਟ ਹੀ ਹੋਇਆ ਹੈ। ਜੋ ਜਵਾਹਰ ਸਿੰਘ ਜੀ ਦੱਸ ਰਹੇ ਨੇ, ਹੋਇਆ ਇਸੇ ਤਰ੍ਹਾਂ ਹੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ। ਤੇ ਇਸ ਤੋਂ ਅੱਗੇ ਜੋ ਸਰਕਾਰੀ ਕੋਈ ਸਹਾਇਤਾ ਦਿੱਤੀ ਜਾਵੇ। ਜੋ ਮੁੰਡਾ ਜੇ ਕੁਆਰਾ ਹੀ ਸੀਗਾ, ਕੰਮ ਕਰਦਾ ਸੀ ਇੱਥੇ ਮੋਬਾਈਲਾਂ ਦਾ ਰਿਪੇਅਰ ਦਾ, ਤੇ ਇਨਸਾਫ ਦਿੱਤਾ ਜਾਵੇ।
ਦੇਖੋ, ਜੋ ਕਾਰਵਾਈ ਬਣਦੀ ਹੈ ਜੀ, ਟਰੈਲੀ ਦੀ ਫੇਟ ਵੱਜਣ ਕਾਰਨ ਹੋਈ ਹੈ ਜੀ ਐਕਸੀਡੈਂਟ। ਸਵਾ ਨੌ ਦੇ ਕਰੀਬ, ਸਾਢੇ ਨੌ ਦੇ ਕਰੀਬ ਦੀ ਇਹ ਦੁਰਘਟਨਾ ਸੀ। ਮੁੰਡਾ ਪਰੂ ਆ ਰਿਹਾ ਸੀ ਜੀ, ਸੁਨੀਲ ਫਰੈਂਡ ਨੂੰ ਛੱਡ ਕੇ ਆ ਰਿਹਾ ਸੀ ਜੀ। ਉਹਦੀ ਫੇਟ ਵੱਜਣ ਕਾਰਨ ਟਰੈਲੀ ਦਾ ਡਾਲਾ ਇੱਕ ਸਾਈਡ ਤੇ ਸੀ। ਬਾਕੀ ਜ਼ਿਮੀਂਦਾਰਾਂ ਨੂੰ ਅਸੀਂ ਕਹਿੰਦੇ ਆ ਜੀ ਵੀ ਇੱਕ ਸਾਈਡ ਤੇ ਜਿਹੜਾ ਡਾਲਾ ਹੈ, ਇਹਨੀ ਪੂਰੀ ਤਰ੍ਹਾਂ ਇਹ ਕਵਰ ਕੀਤਾ ਜਾਵੇ। ਇੱਕ ਸਾਈਡ ਵਾਲਾ ਬਹੁਤ ਅੱਜ ਜਿੰਨਾ ਇੱਕ ਨੌਜਵਾਨ ਮੁੰਡਾ ਘਰੋਂ ਇੱਕ ਡੈਥ ਹੋ ਗਈ। ਇਸ ਤਰ੍ਹਾਂ ਹਾਦਸੇ ਅੱਗੇ ਹੋਣ ਤੋਂ ਬਚਿਆ ਜਾ ਸਕਦਾ ਹੈ।
ਕਿੰਨੇ ਭੈਣ ਭਾਈ ਨੇ ਕੋਈ?
ਦੋ ਭਰਾ ਸੀ ਜੀ, ਇਹ ਵੱਡਾ ਮੁੰਡਾ ਸੀ, ਮੋਬਾਈਲ ਰਿਪੇਅਰ ਦਾ ਬੱਸ ਸਟੈਂਡ ਕੋਲ ਸ਼ਾਪ ਸੀ।